ਹਾਂਜੀ, ਅੱਜ ਦੀ ਸ਼ੁਰੂਆਤ ਹੋ ਗਈ ਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੰਢੀ ਪਿੰਡ, ਪਿੰਡ ਲਿੱਟਾਂ ਤੋਂ, ਜੋ ਕਿ ਗੜ੍ਹਦੀਵਾਲ ਤੋਂ 7 ਕਿਲੋਮੀਟਰ ਦੂਰੀ ਤੇ ਸਥਿਤ ਹੈ, ਜਿੱਥੇ ਪਿੰਡ ਵਾਸੀਆਂ ਦਾ ਆਪਸੀ ਪਿਆਰ ਤੇ ਭਾਈਚਾਰਕ ਸਾਂਝ ਦੇ ਚਰਚੇ ਦੂਰ ਦੂਰ ਤੱਕ ਚੱਲਦੇ ਆ। ਸਭ ਤੋਂ ਪਹਿਲਾਂ ਪਿੰਡ ਵਿੱਚ ਬਣੇ ਧਾਰਮਿਕ ਸਥਾਨਾਂ ਦਾ ਦੌਰਾ ਕਰਾਂਗੇ ਅਸੀਂ। ਇਸ ਪਿੰਡ ਵਿੱਚ ਦੋ ਗੁਰਦੁਆਰੇ ਤੇ ਇੱਕ ਮੰਦਿਰ ਸਥਿਤ ਹੈ, ਜੋ ਲੋਕਾਂ ਦੀ ਸ਼ਰਧਾ ਭਾਵ ਤੇ ਅਟੁੱਟ ਵਿਸ਼ਵਾਸ ਨੂੰ ਜਤਾਉਂਦੇ ਹਨ ਇਹ ਧਾਰਮਿਕ ਸਥਾਨ। ਅਸੀਂ ਲੈ ਕੇ ਆਸ਼ੀਰਵਾਦ ਪਿੰਡ ਦੀਆਂ ਗਲੀਆਂ-ਗਲੀਆਂ ਦੇ ਵਿੱਚ ਵਿਚਰਾਂਗੇ। ਪਿੰਡ ਦੀਆਂ ਭੀੜੀਆਂ ਗਲੀਆਂ ਤੇ ਪਿੰਡ ਵਾਸੀਆਂ ਦਾ ਰਹਿਣ ਸਹਿਣ ਦਾ ਢੰਗ ਬਹੁਤ ਸਿੰਪਲ ਤੇ ਸਾਦਾ ਹੈ। ਇਸ ਪਿੰਡ ਦੀ ਆਬਾਦੀ ਲਗਭਗ 400 ਘਰਾਂ ਦੀ ਹੈ। ਪਿੰਡ ਇੰਨਾ ਕੁ ਸੋਹਣਾ ਹੈ, ਪਿੰਡ ਦੀ ਆਲੇ ਦੁਆਲੇ ਦੀ ਹਰਿਆਲੀ ਸੱਚੀ ਸਵਰਗ ਦਾ ਭੁਲੇਖਾ ਪਾ ਰਹੀ ਹੈ। ਜੇ ਗੱਲ ਕਰੀਏ ਪਿੰਡ ਦੇ ਵਿਕਾਸ ਦੀ, ਪਿੰਡ ਦਾ ਵਿਕਾਸ ਬਹੁਤ ਸ਼ਾਨਦਾਰ ਹੈ। ਸਰਪੰਚ ਬਲਵਿੰਦਰ ਕੌਰ ਜੀ ਆਪਣੇ ਪਿੰਡ ਦੇ ਵਿਕਾਸ ਪੱਖੋਂ ਵੱਧ ਚੜ੍ਹ ਕੇ ਸੇਵਾ ਕਰ ਰਹੇ ਹਨ। ਜੇ ਗੱਲ ਕਰੀਏ ਪਿੰਡ ਵਿੱਚ ਸਹੂਲਤਾਂ ਦੀ, ਇਸ ਪਿੰਡ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ ਤੇ ਇੱਕ ਗਰਾਊਂਡ ਮੌਜੂਦ ਹੈ। ਇਹ ਵੀਡੀਓ ਸਪਾਂਸਰ ਕੀਤੀ ਹੈ ਇੱਕ ਮੇਰਾ ਵੀਰ ਸੰਦੀਪ, ਜੋ ਵਿਦੇਸ਼ ਦੀ ਧਰਤੀ ਉੱਤੇ ਬੈਠਾ ਹੋਇਆ ਹੈ, ਤੇ ਇੱਕ ਸੰਦੀਪ ਵੀਰ ਜੋ ਆਰਮੀ ਵਿੱਚੋਂ ਰਿਟਾਇਰ ਹੋਏ ਆ, ਜੋ ਕਿ ਆਪਣੇ ਪਿੰਡ ਨੂੰ ਬਹੁਤ ਪਿਆਰ ਕਰਦੇ ਆ। ਇਸ ਪਿੰਡ ਤੋਂ ਕਾਫੀ ਮੇਰੇ ਭੈਣ ਭਰਾ ਵਿਦੇਸ਼ਾਂ ਦੀ ਧਰਤੀ ਉੱਤੇ ਬੈਠੇ ਹੋਏ ਹਨ, ਪਰ ਅੱਜ ਵੀ ਆਪਣੇ ਪਿੰਡ ਨੂੰ, ਆਪਣੀ ਮਿੱਟੀ ਨੂੰ ਬਹੁਤ ਪਿਆਰ ਕਰਦੇ ਆ। ਪਿੰਡ ਲਿੱਟਾਂ ਵਾਲਿਓ, ਇਹ ਵੀਡੀਓ ਆਪਣੇ ਸੱਜਣਾ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਤੇ ਅਗਲਾ ਪਿੰਡ ਕਿਹੜਾ ਸ਼ੂਟ ਕਰੀਏ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।